ਕਬੂਤਰ ਵੀ ਸੇਲ ਆ, ਮਗਰਲਾ ਗੋਲਡਨ ਵੀ ਸੇਲ ਆ। ਵੱਡੇ ਕਬੂਤਰ ਆ ਵੀਰ ਜੀ, ਉਹ ਸੇਲ ਆ। ਵੇਖੋ ਕਲੋਨੀਆਂ ਚੈੱਕ ਕਰੋ। ਇਹ ਵੀ ਤੁਹਾਨੂੰ ਵੀਡੀਓ ਵਿਖਾਈ ਆ, ਦੋ ਚਾਰ ਕਬੂਤਰਾਂ ਦਾ ਫੜ ਕੇ ਸ਼ੌਂਕ ਕਰਾ ਦਾਂਗੇ ਨਾਲ। ਤੇ ਆਹ ਇੱਕ ਗੋਲਡਨ ਕਬੂਤਰ ਆ ਲਓ, ਚੈੱਕ ਕਰੋ, ਗੋਲਡਨ ਕਬੂਤਰ ਨੰਬਰ 2 ਗੋਲਡਨ। ਜਿਹਦੀਆਂ ਵਰਾਸ਼ਾਂ ਚੈੱਕ ਕਰ ਲਓ, ਬੱਚੇ ਪਾਲਣ ਦੇ ਆ ਵੀ ਇਸ ਟਾਈਮ। ਜਿਹੜੇ ਵੀਰ ਨੂੰ ਜਿਹੜਾ ਵੀ ਚਾਹੀਦਾ ਆ ਤੇ ਟਿੱਕਾ ਪੰਜੇ ਆ ਵੀਰ, ਪੰਜੇ ਕਬੂਤਰ ਸੇਲ ਆ। ਆੜੀ ਆ ਚੈੱਕ ਕਰ ਲਓ। ਆ ਇੱਕ ਵੀਰ ਦਾ ਨਹੀਂ, ਇਹ ਨਹੀਂ ਆ ਸੇਲ। ਆ ਪੰਜ ਕਬੂਤਰ ਵੀਰ ਜੀ ਸੇਲ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿਹੜੇ ਮੇਰੇ ਵੀ ਚੈਨਲ ਉਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆ ਵੀਰ ਜੀ ਸਾਰੇ ਕਬੂਤਰ ਸੇਲ ਹੈਗੇ ਜੋ ਬਰੀਡਰ ਸੈਟਅਪ ਸੇਲ ਆ। 3 ਸਾਲ champion ਰਹੇ ਕਰਨ Tarn Taran ਦੀ ਛੱਤ, ਮਤਲਬ 5 ਸਾਲਾਂ ਤੋਂ ਵੈਸੇ champion ਮੰਨਦੇ, ਸ਼ਹਿਰੋਂ ਬਾਹਰ ਵੀ ਤੇ ਸ਼ਹਿਰ ਵੀ 3-4 ਸਾਲ ਜਿੱਤੇ ਆ। ਤੇ ਇਹਨਾਂ ਦੇ ਕਬੂਤਰ ਵੀ ਜੀ ਸਾਰੇ ਸੇਲ ਆ। ਵੱਡੇ ਬਰੀਡਰ ਕਬੂਤਰ ਵੀ ਸੇਲ ਹੈਗੇ। ਇਹਨਾਂ ਦੇ ਵਿੱਚ ਜਿਹੜੇ ਦੋ ਚਾਰ ਰੱਖਣੇ ਇਹਨਾਂ ਨੇ, ਜਿਨ੍ਹਾਂ ਦੀਆਂ ਮਾਨਤਾਂ ਵਾ, ਉਹਨਾਂ ਦੇ ਰੰਗ ਲਾ ਦੇਣੇ ਆ। ਬਾਕੀ ਤਕਰੀਬਨ ਸਾਰੇ ਕਬੂਤਰ ਵੀ ਜੀ ਸੇਲ ਆ। ਆ ਵੀ ਗੋਲਡਨ ਕਬੂਤਰ ਵੀ ਸੇਲ ਆ, ਮਗਰਲਾ ਗੋਲਡਨ ਵੀ ਸੇਲ ਆ। ਵੱਡੇ ਕਬੂਤਰ ਆ ਵੀਰ ਜੀ, ਉਹ ਸੇਲ ਆ। ਵੇਖੋ ਕਲੋਨੀਆਂ ਚੈੱਕ ਕਰੋ। ਇਹ ਵੀ ਤੁਹਾਨੂੰ ਵੀਡੀਓ ਵਿਖਾਈ ਆ, ਦੋ ਚਾਰ ਕਬੂਤਰਾਂ ਦਾ ਫੜ ਕੇ ਸ਼ੌਂਕ ਕਰਾ ਦਾਂਗੇ ਨਾਲ। ਤੇ ਆਹ ਇੱਕ ਗੋਲਡਨ ਕਬੂਤਰੀ ਆ, ਇਹ ਵੀ ਵੀਰ ਜੀ ਸੇਲ ਆ। ਜੇ ਕੋਈ ਸਾਰੇ ਲਊਗਾ ਫਿਰ ਉਹਦਾ ਰੇਟ ਵੱਖਰਾ ਲੱਗੂਗਾ। ਜੇ ਕਿਸੇ ਨੇ ਚੁਣ ਕੇ ਲਿਆਣੇ ਆਪਣੀ ਮਰਜ਼ੀ ਨਾਲ ਇੱਕ ਦੋ ਵੱਡੇ ਬਰੀਡਰ ਜੋੜੇ, ਮਾਦੀਆਂ ਉਹਨਾਂ 'ਚ ਇੱਕ ਦੋ ਮਿਲਣੀਆਂ ਜਾਂ ਨਰ ਜ਼ਿਆਦੇ ਆ। ਇਸ ਕਰਕੇ ਜੇ ਕਿਸੇ ਨੇ ਲੈਣੇ ਹੋਏ ਤੇ ਕੰਟੈਕਟ ਕਰ ਲਏ, ਨੰਬਰ ਲਿਖ ਲਓ WhatsApp 'ਤੇ, ਮੈਂ ਵੈਸੇ ਨੰਬਰ 'ਤੇ ਦੇ ਹੀ ਦੇਣਾ ਵਾ, 7347200912। WhatsApp 'ਤੇ ਕਾਲ ਮੈਸੇਜ ਜਦੋਂ ਮਰਜ਼ੀ ਕਰ ਲਿਓ। ਇੱਕ ਇੱਥੇ ਕਬੂਤਰ ਹੋਰ ਦੋ ਤਿੰਨ ਹੈਗੇ ਆ, ਜਦੋਂ ਜਿਹੜਾ ਵੀਰ ਆਊਗਾ ਕੋਈ ਨਹੀਂ ਦੇ ਦਾਂਗੇ। ਚੈੱਕ ਕਰ ਲਓ ਵੇ, ਤੁਹਾਨੂੰ ਇੱਕ ਵਾਰੀ ਕਬੂਤਰਾਂ ਦਾ ਲੈਵਲ ਜਿਹਾ ਵਿਖਾਉਂਦੇ ਆ। ਵੇਖੋ ਡੱਬ ਵਾਲਿਆਂ 'ਚ ਕਬੂਤਰੀ ਪਿਓਰ ਦੁੱਧ ਵਰਗੀ ਆਖਿਆ, ਲਾਲ ਡੋਰਾ ਹੈਗਾ ਇਹਦੇ 'ਚ। ਇੱਕ ਆਹ ਕਬੂਤਰੀ ਆ ਵੀ ਪੂਰੇ ਕਾਲੇ ਗਾਟੇ ਦੀ। ਆਹ ਵੇਖੋ ਕਬੂਤਰ ਕੁੰਡਾ ਕੱਸ ਵਾਲਾ ਬੱਚਾ। ਆਹ ਡੱਬ ਵਾਲੀ ਕਬੂਤਰੀ ਆ, ਜੋੜਾ ਹੀ ਲੱਗਾ ਲਗਾਇਆ ਜੋ ਸੇਲ ਆ। ਜੇ ਕੋਈ ਜੋੜੇ ਦੇ ਪੈਸੇ ਚੰਗੇ ਭਰੂਗਾ ਤੇ ਜ਼ਰੂਰ ਦੇਵਾਂਗੇ ਜੋੜਾ ਹੀ, ਕਿਉਂਕਿ ਵੀਰ ਵੱਡੇ ਜੋੜੇ ਸੇਲ ਕਰਨ ਲੱਗੇ ਆ ਤੇ ਇਸ ਕਰਕੇ ਕੋਈ 200-400 ਵਾਲੇ ਤੇ 1000 ਵਾਲੇ ਹੈਗੇ ਨਹੀਂ ਜੋ ਆਪਾਂ ਤੁਹਾਨੂੰ ਪਹਿਲਾਂ ਦੱਸ ਗਏ। ਜਿਹੜੇ ਵੀਰ ਨੂੰ ਸਹੀ ਲੱਗਣਗੇ ਤੇ ਉਹ ਕਰ ਲਏ। ਆਹ ਇੱਕੋ ਟੈਡੀ ਕਬੂਤਰ ਅਸੀਂ ਰੱਖਣਾ ਵਾ ਬਸ ਆੜਾ। ਇਹ ਵੀਰ ਕਿਸੇ ਦੀ ਅਮਾਨਤ ਪਈ ਆ ਤੇ ਇਸ ਕਰਕੇ ਇਹ ਨਹੀਂ ਦੇਣਾ। ਬਾਕੀ ਆ ਜਿਹੜੇ ਜਿੰਨੇ ਬੈਠੇ ਨਾ ਇਹਨਾਂ ਚੋਂ ਇਹ ਸਾਰੇ ਕਬੂਤਰ ਸੇਲ ਦੇ ਦੇਣੇ ਆਪਾਂ। ਜਿਹੜੇ ਵੀਰ ਨੂੰ ਚਾਹੀਦੇ। ਇਹਨਾਂ 'ਚ ਦੋ ਬੱਚੇ ਹੋਣੇ, ਇੱਕ, ਦੋ, ਤਿੰਨ, ਤਿੰਨ ਬੱਚੇ ਆ। ਦੋ ਆ ਮਗਰ ਬੈਠੇ ਆ ਤੇ ਇੱਕ ਆ ਬੈਠਾ ਅਗਾੜੀ। ਇਹਨਾਂ ਜੋੜਿਆਂ ਦੇ ਬੱਚੇ ਸਾਰੇ। ਤੇ ਬਾਕੀ ਕੁਝ ਆ ਕਬੂਤਰ ਇੱਥੇ ਬੈਠੇ ਆ, ਕੁਝ ਇੱਥੇ ਥੱਲੇ ਥੁੱਲੇ ਹੋਣਗੇ ਸਾਰੇ।
ਇੱਕ ਅੱਧਾ ਇੱਥੇ ਗੋਲਡਨ ਹੈਗਾ ਮੋਤੀਆਂ ਵਾਲਾ, ਉਹ ਵੀ ਗੋਲਡਨ ਕਬੂਤਰ ਵੀ ਵੀਰ ਜੀ ਸੇਲ ਜੋ। ਸਾਰੇ ਕਬੂਤਰ ਜ਼ਿਆਦਾ ਮਤਲਬ ਤਕਰੀਬਨ ਆ ਵੇਖੋ, ਤੁਹਾਨੂੰ ਇਹਨਾਂ ਨੂੰ ਤਾਂ ਛੱਡਦਾ ਫੜ ਕੇ। ਆ ਵੇਖੋ, ਆ ਲਓ, ਆ ਵੇਖੋ, ਚੈੱਕ ਕਰੋ, ਮੋਤੀਆਂ ਵਾਲਾ ਗੋਲਡਨ, ਬਿਲਕੁਲ ਲਾਲ ਅੱਖ ਦੇ ਵਿੱਚ ਸੇਲ, ਇਹ ਵੀ ਸੇਲ ਹੈ, ਵੱਡਾ ਕਬੂਤਰ ਹੈ, ਚੈੱਕ ਕਰ ਲਿਓ। ਇਹ ਸਾਰੇ ਕਬੂਤਰ ਵੀ ਜੀ ਸੇਲ ਹੈਗੇ ਆ। ਜਿਹੜੇ ਵੀਰ ਨੂੰ ਚਾਹੀਦੇ ਤੇ WhatsApp ਦੇ ਉੱਤੇ ਨੰਬਰ ਦੇ ਦੇਣਾ ਵਾ। ਦੋ ਚਾਰ ਕਬੂਤਰਾਂ ਦਾ ਮੈਂ ਫੜ ਕੇ ਸ਼ੌਂਕ ਕਰਾ ਦੇਣਾ ਵਾ। ਕੁਝ ਕਬੂਤਰ ਉੱਪਰ ਜਾਲ 'ਚ ਹੈਗੇ ਆ ਤੇ ਕੁਝ ਹੈਗੇ ਇੱਥੇ ਥੱਲੇ ਥੱਲੇ ਬੈਠੇ ਆ। ਆਹ ਵੀ ਕਬੂਤਰ ਸੇਲ ਹੈਗਾ ਆਹ ਜੋੜਾ ਹੀ ਲੱਗਾ ਲਗਾਇਆ ਜੋੜਾ ਵਾ, ਆਂਡਿਆਂ ਤੇ ਬੈਠਾ ਹੁਣ ਕਬੂਤਰ। ਇੱਥੇ ਬੱਚੇ ਬੁੱਚੇ ਕਾਫੀ ਨਿਕਲੇ ਹੋਏ ਆ, ਇੱਥੇ ਵੀ ਬੱਚੇ, ਇੱਧਰ ਵੀ ਨਿਕਲੇ ਹੋਏ ਆ, ਇੱਧਰ ਵੀ ਦੋ ਬੱਚੇ ਨਿਕਲੇ ਹੋਏ ਆ। ਇੱਧਰ ਕਬੂਤਰੀ ਆਂਡਿਆਂ ਤੇ ਬੈਠੀ ਹੋਈ ਆ। ਇੱਕ ਇੱਧਰ ਆਹ ਕਬੂਤਰ ਵੀ ਜੀ ਸੇਲ ਆ, ਇਹਦੇ ਬਾਹਰਲੇ ਤਿੰਨੇ ਬਰਾਬਰ ਆ, ਅੱਠਵਾਂ, ਨੌਵਾਂ, ਦਸਵਾਂ। ਜੇ ਕੋਈ ਚੰਗਾ ਖਿਡਾਰੀ ਜਿਹੜਾ ਪੈਸੇ ਭਰੂਗਾ ਤੇ ਉਹਨੂੰ ਦੇ ਦਾਂਗੇ ਉਹ ਵੀ। ਆ ਵੇਖੋ ਹੁਣ ਕਬੂਤਰਾਂ ਦੀਆਂ ਚੈੱਕ ਕਰ ਲਿਓ, ਖਲੋਣੀਆਂ ਖਲਾਉਣੀਆਂ ਜਿੱਦਾਂ ਦੀਆਂ ਜੇ ਕਿਸੇ ਨੇ ਵੇਖਣੀਆਂ ਵਾ। ਬਾਕੀ ਇੱਥੇ ਆ ਕੇ ਚੈੱਕ ਕਰ ਲਿਓ। ਕੋਈ ਕੋਈ ਕਵੇ ਵੱਖਰੀ ਵੀਡੀਓ ਪਰਸਨਲ ਤੇ ਪਾ, ਉਹਦੀ ਕਬੂਤਰ ਦੀ ਬਣਾ ਕੇ ਪਾ। ਜਿਹਨੇ ਲੈਣੇ ਆ ਵੀਰ ਉਹ ਆ ਕੇ ਇੱਥੇ ਟਾਈਮ ਪਾਸ ਨਾ ਕਰੇ, ਇੱਥੇ ਆਵੇ ਤੇ ਕਬੂਤਰ ਵੇਖੇ। ਅਸੀਂ ਆਪਣੇ ਦੂਜਿਆਂ ਕਬੂਤਰਾਂ ਨੂੰ ਰੰਗ ਲਾ ਦੇਣੇ ਆ, ਬਾਕੀ ਜਿਹੜੇ ਕਬੂਤਰ ਰਹਿ ਗਏ ਉਹਨਾਂ ਨੂੰ ਅਸੀਂ ਰੰਗ ਨਹੀਂ ਲਾਉਣਾ। ਹੁਣ ਇਹ ਵੇਖ ਲਓ, ਸਾਰੇ ਬਿਲਕੁਲ ਪਲੇਨ ਆ। ਇਹਨਾਂ ਵਿੱਚੋਂ ਜਿਹੜੇ ਸਾਡੇ ਹੋਣਗੇ ਦੋ ਚਾਰ, ਉਹਨਾਂ ਨੂੰ ਅਸੀਂ ਰੰਗ ਲਾ ਦੇਣਾ ਮੋਢਿਆਂ ਦੇ ਉੱਤੇ, ਤੇ ਬਾਕੀ ਤਕਰੀਬਨ ਸਾਰੇ ਸੇਲ ਹੀ ਆ। ਆਹ ਵੇਖੋ ਮੋਤੀ ਵਾਲਾ ਸਲੇਟੀ ਬਾਰ ਗੋਲਡਨ ਕਬੂਤਰ। ਆਹ ਵੇਖੋ ਬੱਚੇ ਦੀ ਖਲੋਣੀ, ਡੱਬ ਵਾਲਾ ਬੱਚਾ ਲਾਲ ਅੱਖ ਦੇ ਵਿੱਚ ਪਲਿਆ ਵਾ। ਆਹ ਲਓ, ਇੱਕ ਇਹਦਾ ਭਰਾ ਭੈਣ ਇਹਦੀ ਆ ਉਹ ਮਗਰ ਬੈਠੀ ਆ। ਜੇ ਕੋਈ ਰੇਟ ਦਊਗਾ ਉਹਦਾ ਵੀ ਤੇ ਉਹ ਵੀ ਦੇ ਦਾਂਗੇ ਆਪਾਂ। ਆਹ ਲਓ, ਆਹ ਜੋ ਡੱਬ ਵਾਲਾ ਬੱਚਾ। ਇੱਕ ਆਹ ਟੈਡੀ ਲੱਗਾ ਲਗਾਇਆ ਜੋੜਾ, ਕਿਸੇ ਨੇ ਲੈਣਾ ਆ ਤੇ ਇਹ ਵੀ ਦੇ ਦਿਆਂਗੇ। ਜਿੱਦਾਂ ਮਰਜ਼ੀ ਅੱਖ ਚੈੱਕ ਕਰਕੇ ਲੈ ਕੇ ਜਾ ਸਕਦਾ। ਫਿਰ ਉਹ ਕਬੂਤਰੀ ਆਂਡਿਆਂ ਤੇ ਵੀ ਬੈਠੀ ਹੋਈ ਹੈ ਜੀ। ਆਹ ਸਾਰੇ ਕਬੂਤਰ ਵੀ ਜੀ ਸੇਲ ਆ। ਖਲੋਣੀਆਂ ਖਲਾਣੀਆਂ ਤੁਹਾਨੂੰ ਵਿਖਾਤੀਆਂ ਨਾਲ ਹੀ। ਜਿਹੜੇ ਵੀਰ ਨੂੰ ਕਿਸੇ ਨੂੰ ਚਾਹੀਦੇ ਕੰਟੈਕਟ ਕਰ ਲੇ, 7347200912 WhatsApp 'ਤੇ ਕਾਲ ਮੈਸੇਜ ਕਰ ਲੇ। ਇਹ ਵੀਰ ਜੀ ਕਰਨ Tarn Taran ਦੇ ਨਾਂ ਦੀ ਛੱਤ ਹੈ ਜਿਹੜੀ ਦਰਬਾਰ ਸਾਹਿਬ ਦੇ ਲਾਗੇ ਛੱਤ ਆ, ਤੇ ਉੱਥੇ ਆ ਕੇ ਫੋਨ ਕਰ ਦਿਓ ਜਦੋਂ ਆਉਣਾ ਤੇ ਟਾਈਮ ਲੈ ਕੇ ਆ ਜਿਓ, ਕੋਈ ਨਹੀਂ ਵਿਖਾ ਦਾਂਗੇ। ਜਿਹੜਾ ਵੀਰ ਪਹਿਲਾਂ ਆ ਕੇ ਵੇਖ ਕੇ ਲੈ ਜਾਊਗਾ ਉਹਦੀ ਮਰਜ਼ੀ ਆ। ਇਹ ਸਾਰੇ ਕਬੂਤਰ ਵੀ ਜੀ ਸੇਲ ਆ, ਜਿੱਦਾਂ ਦਾ ਵੀ ਜਿਹਨੂੰ ਚਾਹੀਦਾ ਹੋਊਗਾ ਉਹਨੂੰ ਦੇ ਦਿਓ। ਇੱਕ ਆਹ ਕਬੂਤਰ ਥੱਲੇ ਬੈਠਾ ਰਿਹਾ।
ਮਗਰ ਹੋ ਜਾ ਬੱਚਾ, ਕਬੂਤਰ ਨੂੰ ਵੇਖ ਲੈਣ ਦੇ। ਹਲ ਆ ਹੁਣ ਬੈਠੇ ਆ ਸਾਰੇ ਤੁਹਾਡੇ ਸਾਹਮਣੇ, ਚੈੱਕ ਕਰੀ ਜਾਓ ਜਿੱਦਾਂ ਮਰਜ਼ੀ। ਬਾਕੀ ਕਿਸੇ ਨੇ ਖਲੋ ਕੇ ਆ ਕੇ ਵੇਖ ਕੇ ਲੈਣੇ ਆ, ਉਹ ਵੀ ਲੈ ਕੇ ਜਾ ਸਕਦਾ, ਸਾਨੂੰ ਕੋਈ ਨਾ ਨਹੀਂ। ਬੱਚੇ ਲੈਣੇ ਹੋਣਗੇ, ਬੱਚੇ ਮਿਲ ਜਾਣਗੇ। ਬੱਚੇ 2-4 ਦਿਨ ਤੱਕ ਬਾਹਰ ਆ ਜਾਣੇ ਆ, ਪਲਦੇ ਪਏ ਆ। ਬਾਕੀ ਜਿਹੜੇ ਕੁਝ ਬੱਚੇ ਹੈਗੇ ਸੀ ਉਹ 7-8 ਤੇ ਸੇਲ ਹੋ ਗਏ ਆ, ਤੇ ਬਾਕੀ 8-9 ਬੱਚੇ ਹੋਰ ਉੱਪਰ ਜਾਲ 'ਚ ਆ, ਉਹ ਇੱਥੇ ਥੱਲੇ ਕੋਈ ਨਹੀਂ ਹੈਗਾ। ਥੱਲੇ 2-3 ਹੈਗੇ ਆ, ਇੱਕ ਆਹ ਬੱਚਾ ਬੈਠਾ ਤੇ ਇੱਕ ਆਹ ਬੈਠਾ, ਦੋ ਤੇ ਉਹ ਦੋ dubwale ਦੇ ਬਸ। ਬਾਕੀ ਤਕਰੀਬਨ ਜਿਹੜੇ ਬੱਚੇ ਉਹ ਸਾਰੇ ਉੱਪਰ ਆ ਤੇ 7-8 ਸੇਲ ਹੋ ਗਏ ਆ। ਜਿਹਨੂੰ ਜਿੱਦਾਂ ਦੇ ਚਾਹੀਦੇ ਹੋਣਗੇ ਉਹ ਵੀ ਮਿਲ ਜਾਣਗੇ, ਕਿਉਂਕਿ ਜੋੜੇ ਨਾ ਕਾਫੀ ਦੇ ਦੇਣ ਲੱਗੇ ਆ। ਆ ਫਿਰੋਜ਼ਪੁਰੀ ਟੱਚ 'ਚੋਂ ਕਬੂਤਰੀ ਆ, ਪਿਓਰ ਮੋਮੀ ਨੋਕ ਦੀ, ਮੋਮੀ ਨੋਕ ਦੀ ਆ। ਨੋਕ ਤੁਹਾਨੂੰ ਆਪੇ ਚੈੱਕ ਕਰ ਲੈਣੀ ਜੋ। ਟੈਡੀ ਤੇ ਪਲੱਸ ਫਿਰੋਜ਼ਪੁਰੀ ਦੋਵੇਂ ਪਿਓਰ ਲੱਗਾ ਇਹ ਜੋੜਾ। ਤੇ ਕਬੂਤਰੀ ਆਪਣੇ ਕੋਲ ਮਰ ਗਈ ਆ ਤੇ ਬੱਚਾ ਉਹਦਾ ਆਪਣੇ ਕੋਲ ਹੈਗਾ, ਬਰੀਡਿੰਗ ਕਰਨ ਦਿਆ। ਬੱਚੇ ਕੱਢੇ ਨੇ ਹੁਣ ਇਸ ਟਾਈਮ ਆਪਣੇ ਕੋਲ ਉੱਡਣ ਦੇ, ਤੇ 4-5 ਬੱਚੇ ਆਪਾਂ ਛੱਡੇ ਨੇ ਉਡਾਉਣ ਤੇ। ਇੱਕ ਆਹ ਵੇਖੋ ਰਾਮਪੁਰੀ ਮਾਦੀ ਨੇ ਇੱਧਰ ਵੀ ਆਂਡੇ ਲਾਏ ਹੋਏ, ਇੱਧਰ ਦੋ ਬੱਚੇ ਨਿਕਲੇ ਹੋਏ dubwale ਤੇ ਦੂਜੇ ਇੱਧਰ ਵੀ ਟੈਡੀ ਕਬੂਤਰੀ ਦੇ ਵੀ ਬੱਚੇ ਨਿਕਲੇ ਹੋਏ ਆ। ਤੇ ਸਾਰੇ ਤੁਹਾਨੂੰ ਕਬੂਤਰ ਵਿਖਾਤੇ ਆ। ਆਹ ਗੋਲਡਨ ਕਬੂਤਰਾਂ ਨੂੰ ਬੈਠਾ ਵੇਖ ਲਓ, ਖਲੋਣੀ ਖਲਾਣੀ ਚੈੱਕ ਕਰਨੀ ਤੇ ਇਹ ਵੀ ਚੈੱਕ ਕਰ ਲਓ। ਬਰੀਡਰ ਕਬੂਤਰ ਆ। ਆਹ ਬੱਚੇ ਆ ਜਿਹੜੇ ਉਹ ਆ ਬਸ। ਆ ਜਾਓ, ਫਿਰੋਜ਼ਪੁਰੀ ਮਾਦੀ ਮੋਮੀ ਨੋਕ ਦੀ ਮਗਰਲੇ ਬੰਨੇ ਆ ਜਿਹੜੇ। ਆਹ ਟੈਡੀ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਇਆ। ਇੱਕ ਆਹ ਕਬੂਤਰ ਆ, ਇੱਧਰ ਡੱਬ ਵਾਲਾ ਕਬੂਤਰ ਇੱਕ, ਤੇ ਇੱਧਰ ਇੱਕ ਮਾਦੀ ਉਹ ਆਂਡਿਆਂ ਤੇ ਬੈਠੀ ਹੋਈ ਆ। ਆਹ ਵੀ ਆਂਡਿਆਂ ਤੇ ਬੈਠੀ ਹੋਈ। ਜਿੱਦਾਂ ਮਰਜ਼ੀ ਜਿਹੜੇ ਮੇਰ ਨੇ ਆ ਕੇ ਵੇਖ ਕੇ ਲੈ ਕੇ ਜਾਣੇ ਤੇ ਵੇਖ ਕੇ ਖੜਨੇ ਪੈਣੇ ਤੁਹਾਨੂੰ। ਜੇ ਕਿਸੇ ਨੇ ਡਿਲੀਵਰੀ ਕਰਾਉਣੀ ਹੈ ਤੇ ਉਹ ਵੀ ਕਰਾ ਲਿਓ, ਜਿਹੜਾ ਪੇਮੈਂਟ ਪਾ ਦਊਗਾ ਉਹਨੂੰ ਦੇ ਦਾਂਗੇ। ਕਿਉਂਕਿ ਟਾਈਮ ਪਾਸ ਵਾਲੇ ਮੇਰਾ ਵੀਰ ਤੇ ਸਿਰ ਖਪਾਉਣ ਵਾਲੇ ਤਾਂ ਦੂਰ ਹੀ ਰਹਿਣ, ਪਹਿਲਾਂ ਵੀਡੀਓ ਮੰਗਵਾ ਲੈਂਦੇ ਆ, ਬਾਅਦ 'ਚ ਲੈ ਕੇ ਨਹੀਂ ਜਾਂਦੇ, ਨਾ ਖੜਦੇ ਆ। ਇਹਨੂੰ ਚੰਗਾ ਫਿਰ ਬਾਹਰਲੇ ਬੰਦੇ ਚੰਗੇ ਜਿਹੜੇ ਪੈਸੇ ਪਾਉਂਦੇ ਤੇ ਉਸੇ ਵੇਲੇ ਲੈ ਕੇ ਚੱਲ ਜਾਂਦੇ। ਹੁਣ ਮੇਰੇ 2-4 ਬੱਚੇ ਪਹਿਲਾਂ ਇੱਦਾਂ ਹੀ ਸੇਲ ਹੋਏ ਆ, 5 ਜੰਮੂ ਗਏ, 10 ਅੰਮ੍ਰਿਤਸਰ ਗਏ, ਫਿਰ ਹੁਣ 15 ਅੰਮ੍ਰਿਤਸਰ ਗਏ ਆ, ਹੁਣ 7 ਜਿਹੜੇ ਹੈਗੇ ਉਹ ਵੀ ਚੱਲ ਗਏ ਆ। ਆਹ ਬੱਚੇ ਦੀ ਖਲੋਣੀ ਚੈੱਕ ਕਰ ਲਓ, ਅਸੀਂ ਤੁਹਾਨੂੰ ਵੀਡੀਓ ਪੂਰੀ ਵਿਖਾਵਾਂਗੇ। ਜਿਹੜੇ ਬਾਕੀ ਵੀਰ ਨਵੇਂ ਆਉਂਦੇ ਚੈਨਲ 'ਤੇ ਵੱਧ ਤੋਂ ਵੱਧ subscribe ਕਰਿਆ ਕਰੋ ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਆਹ ਜੋੜਾ ਲੱਗਾ ਇੱਦਾਂ ਹੀ। ਇਹਦੀਆਂ ਬਾਹਰਲੀਆਂ ਤਿੰਨੇ ਬਰਾਬਰ ਆ, ਨਜ਼ਰ ਆਉਣ ਹੀ ਡਈਆਂ ਹੋਣੀਆਂ। ਕਬੂਤਰ ਨੰਬਰ 3 ਚੈੱਕ ਕਰ ਲਓ। ਇਹ ਸੱਪ ਜਿੱਦਾਂ ਕੋਬਰਾ ਖਲੋਂਦਾ ਨਾ, ਉੱਦਾਂ ਵਾ ਖਲੋਂਦਾ ਇਹ ਕਬੂਤਰ। ਅਜੇ ਬਿਲਕੁਲ ਯੰਗ ਪੱਠਾ ਨਿਕਲਿਆ ਵਾ, 10 ਪਰ ਸਾਫ਼ ਹੋਇਆ ਜੇ ਤੇ ਮੇਰੇ ਹਿਸਾਬ ਨਾਲ ਹਾਂ 10ਵੀਂ ਕੱਢੀ ਆ ਇਹਨੇ। ਬਿਲਕੁਲ ਨਵੇਂ ਪਰਾਂ 'ਚ ਆ। ਜੀਰਾ ਡੱਬਾ ਕਹਿ ਲਓ। ਸਾਰੇ 10 ਤੇ 10 ਹੀ ਇੱਧਰੋਂ ਪਰ ਚਿੱਟੇ ਆ ਤੇ ਨਾਲ ਬਗਲ ਦੇ ਤਿੰਨ ਚਾਰ ਪਰ ਚਿੱਟੇ ਆ। ਬਿਲਕੁਲ ਜੀਰਾ ਡੱਬਾ। ਇੱਧਰ ਪਰ ਇੱਕ ਕਾਲਾ ਕੱਢਤਾ ਇਹਨੇ। ਆਹ ਲਓ। ਕਿਸੇ ਨੇ ਉਡਾਉਣਾ ਉਡਾ ਸਕਦਾ, ਬਰੀਡਿੰਗ 'ਚ ਪਾਉਣਾ ਬਰੀਡਿੰਗ 'ਚ ਪਾ ਲਿਓ। ਇਹ ਵੀ ਘਰ ਦਾ ਹੀ ਬੱਚਾ। ਜੀਰਾ ਡੱਬਾ ਕਬੂਤਰ ਆ ਵਾ। ਆਹ ਲਓ ਇਹਦੀ ਅੱਖ, ਫਿਰੋਜ਼ਪੁਰੀ ਸ਼ੇਡ 'ਚੋਂ ਆ ਅੱਖ ਇਹਦੀ, ਤੇ ਆ ਇਹਦੇ ਪੰਜੇ ਆ। ਇਹਨਾਂ ਦੀ ਵੀ ਤੁਹਾਨੂੰ ਖਲੋਣੀ ਵਿਖਾਵਾਂਗੇ ਤੇ ਜਿਹੜੇ ਤੇ ਦੋ ਤਿੰਨ ਕਬੂਤਰ ਹੋਰ ਜਿਹੜੇ ਤੁਹਾਨੂੰ ਵਿਖਾਉਣੇ, ਉਹਨਾਂ ਦੀ ਵੀ ਨਾਲ ਮੈਂ ਖਲੋਣੀ ਵਿਖਾਊਂਗਾ, ਸਾਰਿਆਂ ਦੀ ਖਲੋਣੀ ਵਿਖਾਵਾਂਗੇ। ਤੇ ਜਿਹੜੇ ਵੀਰ ਨੂੰ ਜਿੱਦਾਂ ਦਾ ਵੀ ਚਾਹੀਦਾ ਉਹ ਮਿਲ ਜੂਗਾ। ਲਓ ਹੁਣ ਜੇ ਇਹਨਾਂ ਨੇ ਆਹ ਅੱਖ ਨੇ ਕਬੂਤਰ ਨਹੀਂ ਉਡਾਉਣੇ, ਵਾਪਸੀਆਂ ਨਹੀਂ ਦੇਣੀਆਂ, ਤੇ ਫਿਰ ਕਿਹੜੀ ਅੱਖ ਨੇ ਦੇਣੇ? ਪਲੇਨ ਚਿੱਟੀ ਅੱਖ ਬਣਨੀ, ਪਲੇਨ। ਹਲਕਾ ਜਿਹਾ ਡੋਰਾ ਲਿਆਊਗਾ, ਹਲਕਾ ਜਿਹਾ। ਇਹ ਵੀ ਕਬੂਤਰ ਆ। ਜਿੰਨੇ ਵਿਖਾਉਂਦਾ ਇਹ ਤੁਹਾਨੂੰ ਮੈਂ ਕਬੂਤਰ ਹੀ ਆ, ਕਬੂਤਰ ਹੀ ਸੇਲ ਆ, ਕਿਉਂਕਿ ਮਾਦੀਆਂ ਦੇ ਸ਼ਾਰਟ ਆ ਅੱਗੇ ਹੀ। ਮਾਦੀਆਂ ਜਿਹੜੀਆਂ ਦੋ ਚਾਰ ਹੈਗੀਆਂ ਉਹ ਵੀ ਘਰ ਦੀਆਂ ਗਿੱਝੀਆਂ ਵਾ, ਤੇ ਫਿਰ ਇਸ ਕਰਕੇ ਕਬੂਤਰ ਆ ਵੇਖ ਲਓ, ਖਲੋਣੀ ਹੁਣੇ ਪਤਾ ਲੱਗ ਜਾਣੀ ਤੁਹਾਨੂੰ। ਲਓ ਵੇਖੋ ਕੱਸ ਵਾਲਾ ਕੁੰਡਾ। ਹਾਂਜੀ ਵੀਰ ਜੀ, ਆਹ ਕਰੋ ਹਾਂ ਇੱਕ ਪਹਿਲਾ ਕਬੂਤਰ ਟੈਡੀ ਚੈੱਕ। ਅੱਖਾਂ 'ਚ ਐਂ ਪਾਣੀ ਚਮਕਦਾ ਕਿ ਨਹੀਂ? ਬਿਲਕੁਲ ਲਾਈਟ ਵੇਟਡ ਆ। ਤੇ ਤੁਹਾਨੂੰ ਇਹਦਾ ਵਾਸ਼ਾਂ ਤੋਂ ਪਤਾ ਲੱਗ ਹੀ ਗਿਆ ਨਾ ਬੱਚੇ ਪਾਲਣ ਦੇ। ਅਜੇ ਆਪਾਂ ਜੋੜੇ ਸਾਰੇ ਦੇ ਦੇਣ ਲੱਗੇ ਆ, ਤੇ ਜਿੰਨਾ ਵੀਰਾਂ ਦੇ ਜੋੜੇ ਅਮਾਨਤ ਪਏ ਉਹ ਰੱਖਣੇ, ਬਾਕੀ ਦੇ ਦੇਣੇ ਆ। ਜਿਹੜੇ ਵੀਰ ਨੂੰ ਚਾਹੀਦੇ ਇੱਥੇ ਤਰਨ ਤਾਰਨ ਆ ਕੇ ਲੈ ਕੇ ਜਾ ਸਕਦਾ ਵੇਖ ਕੇ। ਜਿਹੜੇ ਕਬੂਤਰ ਅਸੀਂ ਰੱਖਣੇ ਆ, ਜਿਨ੍ਹਾਂ ਦੇ ਅਮਾਨਤਾਂ, ਜਿਹੜੇ ਸਾਡੇ ਦੋ ਚਾਰ ਗਿੱਝੇ, ਉਹਨਾਂ ਨੂੰ ਹੀ ਰੰਗ ਲਾ ਦੇਣਾ। ਬਾਕੀ ਕਬੂਤਰ ਜਿਹੜੇ ਹੈਗੇ ਉਹ ਸਾਰੇ ਸੇਲ ਕਰ ਦੇਣੇ ਆ। ਚੈੱਕ ਕਰੋ ਬਲੈਕ ਕਬੂਤਰ। ਇੱਧਰ ਲਓ, ਤੁਹਾਨੂੰ ਅੱਖ ਵੀ ਵਿਖਾਉਂਦੇ ਆ। ਆਹ ਲਓ, ਇਹ ਛਾਵੇਂ ਵਿਖਾਉਂਦੇ ਆ ਮੈਂ, ਧੁੱਪ 'ਚ ਨਹੀਂ, ਅੰਦਰ ਕਮਰੇ 'ਚ ਬੈਠਾ ਜੋੜੇ ਵਾਲੇ ਸੈਟਅਪ 'ਚ। ਆਹ ਲਓ।
ਪਰ ਝਾੜੇ ਨੇ। ਇਹਦੀ 10ਵੀਂ ਲੰਬੀ ਆ 9ਵੀਂ ਨੂੰ। ਆ ਇਹਦਾ ਪੂਰਾ ਰੰਗ ਆ, ਜਾਮਣੀ ਪੰਜੇ ਆ, ਵੇਖ ਲਓ, ਚੈੱਕ ਕਰ ਲਓ। ਤੇ ਇਹਦਾ ਪੱਲਾ ਇੱਕ ਵਾਰੀ ਫੇਰ ਵਿਖਾ ਦਿੰਦਾ। ਇਹ ਕਬੂਤਰ ਕਰੀਜ਼ 'ਚ ਪਿਆ ਜੇ, ਬੱਚੇ ਪਾਲਣ ਦੇ ਆ। ਕਬੂਤਰ ਘੱਟ ਹੀ ਫੜੀ ਦੇ ਹੱਥ 'ਚ। ਪਹਿਲਾ ਕਬੂਤਰ ਤੁਹਾਨੂੰ ਇੱਕ ਵਿਖਾਇਆ ਵਾ ਟੈਡੀ, ਬਿਲਕੁਲ ਲਾਈਟ ਵੇਟ ਆ, ਸਲਿਮ ਕਬੂਤਰ ਆ। ਆਹ ਲਓ, ਬੈਲੈਂਸ ਵੇਖ ਲਓ ਪੂੰਛ ਦਾ ਤੇ ਆਹ ਦੇ ਪੰਜੇ ਆ। ਇੱਦਾਂ ਮੈਂ ਜਿਹੜੇ ਦੋ ਚਾਰ ਕਬੂਤਰ ਤੁਹਾਨੂੰ ਹੋਰ ਹੈਗੇ, ਉਹਨਾਂ ਦਾ ਵੀ ਨਾਲ ਨਾਲ ਸ਼ੌਂਕ ਕਰਾਉਣਾ ਵਾ। ਪਹਿਲਾ ਕਬੂਤਰ ਤੁਹਾਨੂੰ ਵਿਖਾਇਆ, ਚੈੱਕ ਕਰ ਲਿਓ। ਇਸ ਤਰ੍ਹਾਂ ਜਿਹੜਾ ਦੂਜਾ ਕਬੂਤਰ ਹੈਗਾ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਹ ਲਓ, ਚੈੱਕ ਕਰੋ ਗੋਲਡਨ ਕਬੂਤਰ ਨੰਬਰ 2 ਗੋਲਡਨ। ਇਹਦੀਆਂ ਵਰਾਸ਼ਾਂ ਚੈੱਕ ਕਰ ਲਓ, ਬੱਚੇ ਪਾਲਣ ਦੇ ਆ ਵੀ ਇਸ ਟਾਈਮ। ਜਿਹੜੇ ਵੀਰ ਨੂੰ ਜਿਹੜਾ ਵੀ ਚਾਹੀਦਾ ਆ ਤੇ ਟਿੱਕ ਲਾ ਕੇ, ਕਿਉਂਕਿ ਹਰ ਹਰ ਕਬੂਤਰ ਦਾ ਵੱਖੋ ਵੱਖਰਾ ਰੇਟ ਆ, ਕਿਉਂਕਿ ਵੱਡੇ ਬਰੀਡਰ ਕਬੂਤਰ ਆ ਨਾ ਜਿਹੜੇ, ਉਹਨਾਂ ਦਾ ਰੇਟ ਤੁਹਾਨੂੰ ਪਤਾ ਹੀ ਹੁੰਦਾ ਵਾ। ਇਸ ਕਰਕੇ ਆਪਾਂ ਜੋੜੇ ਹੁਣ ਦੇ ਦੇਣ ਲੱਗੇ ਹਾਂ ਕਾਫੀ। ਜਿਹੜੇ ਵੀਰ ਨੂੰ ਚਾਹੀਦੇ ਆ ਤੇ ਲੈ ਸਕਦਾ ਜਦੋਂ ਮਰਜ਼ੀ ਇੱਥੇ ਆ ਕੇ Tarn Taran. ਅਤੇ ਵੀਡੀਓ ਆਪਾਂ ਯੂਟਿਊਬ 'ਤੇ ਪਾ ਦੇਣੀ ਆ ਅਤੇ ਲਿੰਕ ਦੇ ਦਾਂਗੇ ਜਿਹੜੇ ਵੀਰ ਨੂੰ ਚਾਹੀਦਾ ਆ। ਵੱਖਰੀ ਵੀਡੀਓ ਕੋਈ ਨਹੀਂ ਬਣਾਈ ਦੀ, ਨਾਲ ਇੱਕੋ ਬਾਈ ਦੀ ਆ। ਅਤੇ ਜਿਹਨੂੰ ਜ਼ਿਆਦਾ ਚਾਹੀਦਾ ਆ ਤਾਂ ਇੱਥੇ ਆ ਕੇ ਲੈ ਕੇ ਜਾ ਸਕਦਾ। ਜੋ ਲਓ, ਕਰੀਜ਼ ਦੇ ਵਿੱਚ ਨਵੀਂ ਪੂਛ ਹੀ ਕੱਢਣ ਦਿਆ ਕੋਈ ਬੈ ਲਓ, ਜਿੱਦਾਂ ਮਰਜ਼ੀ ਲਾਓ ਬੈਲੈਂਸ। ਇਹ ਕਬੂਤਰ ਚਾਰ ਮੋਹਰਾਂ 'ਤੇ ਆਇਆ ਪਿਛਲੇ ਸਾਲ, ਅਤੇ ਪਹਿਲਾਂ ਉਹ ਬੱਚਾ ਬਹੁਤ ਉੱਡਣ ਦਿਆ ਸਾਡੇ ਕੋਲ ਅਜੇ ਵੀ, ਅਤੇ ਕਿਸੇ ਕਾਰਨ ਜੋੜੇ ਦੇ ਰਹੇ ਆ। ਜਿਹੜੇ ਵੀਰ ਨੂੰ ਚਾਹੀਦੇ ਹੋਏ ਤਾਂ ਲੈ ਸਕਦਾ ਜੋ। ਇਹ ਦੋਵੇਂ ਤੁਹਾਨੂੰ ਕਬੂਤਰ ਹੀ ਵਿਖਾਏ ਆ, ਕੁਝ ਉੱਪਰਲੀ ਛੱਤ 'ਤੇ ਵੀ ਵਿਖਾਵਾਂਗੇ ਇਸੇ ਵੀਡੀਓ 'ਚ ਹੀ। ਅਤੇ ਸਾਰੇ ਕਬੂਤਰ ਮਤਲਬ ਸੇਲ ਹੈਗੇ ਆ। ਇਹ ਨਹੀਂ ਵੀ ਵੱਡਾ ਕਬੂਤਰ ਨਹੀਂ ਦੇਣਾ ਜੀ, ਆਪਾਂ ਵੱਡੇ ਕਬੂਤਰ ਵੀ ਦੇ ਦਿੰਦੇ ਹਾਂ। ਚੈੱਕ ਕਰ ਲਿਓ, ਇਹਦੀ ਅੱਖ ਕਲੋਜ਼ ਵਿਖਾ ਲੈਂਦੇ ਤੁਹਾਨੂੰ ਜੇ। ਇਹ ਵੀ ਕਬੂਤਰ ਸੇਲ ਹੈਗਾ ਵਾ। ਤੁਹਾਨੂੰ ਚਾਰ ਪੰਜ ਕਬੂਤਰ ਹੋਰ ਵਿਖਾਉਣੇ, ਉਹ ਵੀ ਸੇਲ ਹੈਗੇ ਸਾਰੇ। ਜਿਹੜੇ ਵੀਰ ਨੂੰ ਜਿੱਦਾਂ ਦਾ ਚਾਹੀਦਾ ਆ ਤੇ ਉਹ ਵੀ ਮਿਲ ਜੂਗਾ। ਬੱਚੇ ਚਾਹੀਦੇ ਹੋਣਗੇ, ਬੱਚੇ ਮਿਲ ਜਾਣਗੇ। ਆਹ ਗੋਲਡਨ ਕਬੂਤਰ ਆ। ਖਲੋਣੀਆਂ ਵੀ ਇਹਨਾਂ ਦੀਆਂ ਮੈਂ ਤੁਹਾਨੂੰ ਵਿਖਾਊਂਗਾ ਇਸੇ ਵੀਡੀਓ 'ਚ ਨਾਲ ਹੀ। ਹਾਂਜੀ ਵੀਰ ਜੀ, ਆਪਾਂ ਵੱਡੇ ਜੋੜਿਆਂ ਵਾਲੇ ਕਬੂਤਰ ਵੀ ਆਪਾਂ ਸੇਲ ਕਰ ਦੇਣੇ ਆ। ਜਿਹੜੇ ਆਪਣੇ ਗਿੱਝੇ ਆ ਸਿਰਫ ਉਹੀ ਰੱਖਣੇ ਆ ਆਪਾਂ, ਬਾਕੀ ਤਕਰੀਬਨ ਕਬੂਤਰ ਆਪਾਂ ਦੇ ਦੇਣੇ ਆ। ਜਿਹੜੇ ਵੀਰ ਨੂੰ ਕੋਈ ਚਾਹੀਦਾ ਆ ਵੀਰ, ਇੱਥੇ ਲੋਕੇਸ਼ਨ ਹੈਗੀ ਜੋ Tarn Taran, ਇੱਥੇ ਆ ਕੇ ਲੈ ਕੇ ਜਾ ਸਕਦਾ ਵਾ। ਇਕੱਲੇ ਇਕੱਲੇ ਕਬੂਤਰ ਦੀ ਵੀਰ ਜੀ ਵੀਡੀਓ ਬਣਾਉਣੀ ਬਾਅਦ 'ਚ ਔਖੀ ਹੋ ਜਾਂਦੀ, ਕਬੂਤਰ ਆ ਜ਼ਿਆਦੇ। ਇਸ ਕਰਕੇ ਜਿਹੜੇ ਮੇਰੇ ਵੀਰ ਨੂੰ ਜਿੱਦਾਂ ਦੇ ਚਾਹੀਦੇ ਆ ਤੇ ਉਹ ਦੇ ਦਾਂਗੇ। ਹੁਣ ਇਹਨਾਂ ਵਿੱਚੋਂ ਬਹੁਤ ਜ਼ਿਆਦਾ ਕਬੂਤਰ ਮਤਲਬ ਸੇਲ ਆ।
ਸਾਰੇ ਦੇ ਰੰਗ ਚਿੱਟੀਆਂ ਤੇ ਲਾਲ ਅੱਖ ਵਾਲੇ ਹੀ ਆ, ਦੂਜੇ ਨਾ ਕੋਈ ਹੈਗਾ। ਇੱਕ ਦੋ ਫਿਰੋਜ਼ਪੁਰੀ ਕਬੂਤਰ ਹੈਗੇ ਆ। ਆਹ ਇੱਕ ਫਿਰੋਜ਼ਪੁਰੀ ਸਾਹਮਣੇ ਬੈਠਾ ਬੱਚਾ, ਇੱਕ ਕਬੂਤਰ ਹੈਗਾ ਸੀ, ਉਹ ਸੇਲ ਹੋ ਗਿਆ ਪਹਿਲਾਂ ਫਿਰੋਜ਼ਪੁਰੀ ਬੱਚਾ। ਤੇ ਬਾਕੀ ਆ ਵੀ ਵੀਰ ਜੀ, ਇੱਥੇ ਤੁਹਾਨੂੰ ਆਉਣਾ ਪੈਣਾ ਵਾ ਜਿਹਨੇ ਲੈਣੇ ਆ, Tarn Taran ਮੇਨ ਸਿਟੀ 'ਚ ਜਿੱਦਾਂ ਦੇ ਵੀ ਤੁਹਾਨੂੰ ਚਾਹੀਦੇ ਆ। ਜਿਹੜੇ ਸਾਡੇ ਗਿੱਝੇ ਉਹਨਾਂ ਨੂੰ ਅਸੀਂ ਰੰਗ ਲਾ ਦੇਣੇ ਇੱਕ ਦੋ ਦਿਨ ਤੱਕ, ਬਾਕੀ ਜਿਹੜੇ ਹੈਗੇ ਉਹ ਸਾਰੇ ਸੇਲ ਵਾਸਤੇ ਆ। ਚੈੱਕ ਕਰ ਲਓ। ਆਹ ਡੱਬ ਵਾਲਿਆਂ 'ਚੋਂ ਬੱਚਾ ਫੜਿਆ ਤਿੰਨ ਮੋਹਰਾਂ 'ਤੇ, ਇਹ ਰੋਹੀ ਤੋਂ ਫੜਿਆ ਜਿਹੜਾ। ਤੇ ਉਹ ਇੱਕ ਡੱਬ ਵਾਲਾ ਕਬੂਤਰ, ਉਹ ਬੱਚਾ ਗਿਫਟ ਆਇਆ ਸੀ, ਉਹ ਬੱਚੇ ਕਢਾਉਣ ਵਾਸਤੇ ਰੱਖਿਆ ਹੋਣਾ। ਆਹ ਵੇਖੋ, ਆਹ champion ਸਾਡਾ 2024 ਜੇਠ। ਆਹ ਉਹ ਕਬੂਤਰ ਆ। ਜਿਹੜੇ ਸਾਡੇ ਦੋ ਚਾਰ ਗਿੱਝੇ ਹੈਗੇ, ਅਸੀਂ ਉਹ ਰੱਖਣੇ ਆ ਤੇ ਬਾਕੀ ਤਕਰੀਬਨ ਸਾਰੇ ਹੀ ਆਪਾਂ ਦੇ ਦੇਣੇ ਆ। ਜਿਹੜੇ ਵੀਰ ਨੂੰ ਚਾਹੀਦੇ ਹੋਏ ਤੇ ਲੈ ਸਕਦਾ ਜਦੋਂ ਮਰਜ਼ੀ ਆ ਕੇ। ਤੇ WhatsApp number ਹੈਗਾ ਜੋ 7347200912, ਕਾਲ ਮੈਸੇਜ ਉਹਦੇ 'ਤੇ ਕਰ ਲਿਓ WhatsApp। ਜਿੱਦਾਂ ਮਰਜ਼ੀ। ਅੰਦਰੋਂ ਥੋੜ੍ਹਾ ਜਿਹਾ ਨਾ ਕਰ ਕਰੀ। ਆਹ ਵੇਖੋ ਹੁਣ, ਤਿੰਨ ਮੋਹਰਾਂ ਦੇ ਕਬੂਤਰ ਫੜਿਆ। ਇਹ ਵੀ ਕਬੂਤਰ ਵੀਰ ਜੀ ਸੇਲ ਆ, ਆਹ ਵੀ ਬੱਚਾ ਸੇਲ ਆ। ਆਹ ਚਾਰੇ ਕਬੂਤਰ ਸੇਲ ਹੈਗੇ ਜੋ, ਪੰਜੇ ਪੰਜੇ ਕਬੂਤਰ ਸੇਲ ਆ, ਪੰਜੇ ਹੀ। ਆ ਵੀਰ, ਪੰਜੇ ਕਬੂਤਰ ਸੇਲ ਆ। ਆੜੀ ਆ ਚੈੱਕ ਕਰ ਲਓ। ਆ ਇੱਕ ਵੀਰ ਦਾ ਨਹੀਂ, ਇਹ ਨਹੀਂ ਆ ਸੇਲ। ਆ ਪੰਜ ਕਬੂਤਰ ਵੀਰ ਜੀ ਸੇਲ ਆ। ਇੱਕ ਆ ਉੱਪਰ ਕਬੂਤਰ ਬੈਠਾ, ਉਹ ਵੀ ਸੇਲ ਆ। ਉਧਰ ਮਗਰ ਬੈਠਾ, ਉਹ ਵੀ ਸੇਲ ਆ। ਇੱਥੇ ਮਗਰ ਬੈਠੇ ਕਬੂਤਰ, ਉਹ ਵੀ ਸੇਲ ਹੈਗਾ। ਆ ਵੀ ਕਬੂਤਰ ਸੇਲ ਆ, ਆ ਵੀ ਸੇਲ ਆ। ਤੇ ਆ ਵੇਖੋ ਕਲੋਨੀ ਇਹਦੀ, ਆ ਵੀ ਸੇਲ ਆ। ਮਗਰਲੀ ਮਾਦੀ ਵੀ ਸੇਲ ਆ। ਆ ਵੀ ਕਬੂਤਰ ਸੇਲ ਆ, ਇੱਧਰ ਵੀ ਸੇਲ ਆ। ਅਸੀਂ ਆਪਣੇ ਜਿਹੜੇ ਗਿੱਝੇ ਹੈਗੇ ਉਹਨਾਂ ਨੂੰ ਰੰਗ ਲਾ ਦੇਣਾ ਵਾ, ਬਾਕੀ ਤਕਰੀਬਨ ਜਿਹੜੇ ਕਬੂਤਰ ਹੈਗੇ ਸਾਰੇ ਆਪਾਂ ਸੇਲ ਕਰ ਦੇਣੇ ਆ। ਤੇ ਜਿੱਦਾਂ ਤੁਹਾਨੂੰ ਮੈਂ ਵੀਡੀਓ 'ਚ ਕੁਝ ਕਬੂਤਰ ਵਿਖਾਏ ਆ ਤੇ ਉਹ ਤੁਸੀਂ ਵੇਖ ਲਿਓ, ਚੈੱਕ ਕਰ ਲਿਓ। ਆਹ ਇੱਕ ਟੈਡੀ ਬੱਚਾ ਘਰ ਦਾ ਨਿਕਲਿਆ ਜਿਹੜਾ, ਇਹ ਰੱਖਾਂਗੇ ਬੱਚਾ, ਪਿਓਰਿਟੀ ਦੇ ਵਿੱਚ ਬਣਾਂਗੇ। ਆਹ ਵੀ ਬੱਚਾ ਘਰ ਦਾ ਵਾ। ਜਿਹੜੇ ਆ ਸਾਡੇ ਉੱਡੇ ਉਹਨਾਂ ਨੂੰ ਅਸੀਂ ਰੰਗ ਲਾ ਦੇਣਾ, ਬਾਕੀ ਤਕਰੀਬਨ ਸਾਰੇ ਅਸੀਂ ਦੇ ਦੇਣੇ ਆ। ਚੈੱਕ ਕਰ ਲਿਓ। BMW ਸਾਡੀ। ਮੰਨ ਲਓ, ਚੈੱਕ ਕਰੋ ਹਾਂ, ਬੱਚੇ ਦੀ ਲਾਲ ਅੱਖ ਦੂਰੋਂ ਨਜ਼ਰ ਆਉਂਦੀ ਆ ਨਾ, ਇਹ ਦੂਰੋਂ ਨਜ਼ਰ ਆਉਂਦੀ ਆ ਲਾਲ ਅੱਖ ਬੱਚੇ ਦੀ। ਆ ਲਓ।